ਇੱਕ ਵਾਰ ਫੇਰ ਵਾਪਸ ਜੇਲ੍ਹ ਪਰਤਣਗੇ ਡੇਰਾ ਮੁਖੀ ਰਾਮ ਰਹੀਮ। ਦੱਸ ਦਈਏ ਕਿ 28 ਜਨਵਰੀ ਨੂੰ ਜਿਹੜੀ ਉਹਨਾਂ ਨੂੰ ਇੱਕ ਪਰੋਲ ਮਿਲੀ ਸੀ, ਇੱਕ ਮਹੀਨੇ ਦੀ ਜਿਹੜੀ ਇਹ ਪਰੋਲ ਹੈ, ਉਸ ਤੋਂ ਬਾਅਦ ਹੁਣ ਇੱਕ ਮਹੀਨੇ ਦੇ ਬਾਅਦ ਫਿਰ ਰਾਮ ਰਹੀਮ ਡੇਰਾ ਸਿਰਸਾ ਛੱਡ ਹੁਣ ਮੁੜ ਸੁਨਾਰੀਆ ਜੇਲ੍ਹ ਦੇ ਵਿੱਚ ਪਰਤਣ ਜਾ ਰਹੇ ਨੇ। ਦੱਸ ਦਈਏ ਕਿ ਜਿਹੜੀ ਇੱਕ ਮਹੀਨੇ ਦੀ ਪਰੋਲ ਸੀ ਉਹ ਖਤਮ ਹੋ ਚੁੱਕੀ ਆ, ਤਾਂ ਹੁਣ ਫਿਰ ਜਿਹੜੀ ਉਹਨਾਂ ਦੇ ਵੱਲੋਂ ਜੇਲ੍ਹ ਜਾਣ ਦੀ ਤਿਆਰੀ ਆ ਉਹ ਕਰ ਲਈ ਗਈ ਆ। ਤਾਂ ਅੱਜ ਉਹਨਾਂ ਨੂੰ ਫਿਰ ਜਿਹੜਾ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਲਿਆਂਦਾ ਜਾਊਗਾ। ਦੱਸ ਦਈਏ ਕਿ 28 ਫਰਵਰੀ ਨੂੰ ਉਹ ਜਿਹੜਾ ਉਹਨਾਂ ਦੇ ਵੱਲੋਂ ਹੁਣ ਵਾਪਸੀ ਦੀ ਜਿਹੜੀ ਇਹ ਇੱਕ ਗੱਲ ਹੈ ਜਿਹੜੀ ਸਾਹਮਣੇ ਆਈ ਹੈ ਕਿ ਵਾਪਸੀ ਜਾ ਰਹੇ ਨੇ। ਇੱਕ ਮਹੀਨੇ ਦੀ ਜਿਹੜੀ ਪਰੋਲ ਆ ਉਹਨਾਂ ਦੇ ਵੱਲੋਂ ਕੱਟੀ ਗਈ ਆ। ਹਾਲਾਂਕਿ ਜਦੋਂ ਪਰੋਲ ਮਿਲੀ ਸੀ ਉਦੋਂ ਖਬਰਾਂ ਇਹ ਉੱਠੀਆਂ ਸੀ ਕਿ 20 ਦਿਨਾਂ ਦੀ ਜਿਹੜੀ ਪਰੋਲ ਆ ਉਹਨਾਂ ਨੂੰ ਮਿਲੀ ਆ, ਪਰ ਉਸ ਤੋਂ ਬਾਅਦ ਪਰੋਲ ਜਿਹੜੀ ਆ ਉਹ ਅੱਗੇ ਵਧਦੀ ਹੋਈ ਇੱਕ ਮਹੀਨੇ ਦੀ ਪੂਰੀ ਹੋਈ ਆ। ਦੱਸ ਦਈਏ ਕਿ 28 ਜਨਵਰੀ ਨੂੰ ਜਿਹੜੀ ਉਹਨਾਂ ਨੂੰ ਪਰੋਲ ਮਿਲਦੀ ਆ, ਜਿਸ ਤੋਂ ਬਾਅਦ ਜਿਹੜੀਆਂ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਨੇ, ਚੋਣਾਂ ਤੋਂ ਇੱਕਦਮ ਪਹਿਲਾਂ ਉਹਨਾਂ ਨੂੰ ਪਰੋਲ ਮਿਲਦੀ ਆ, ਚਾਹੇ ਉਹ ਵਿਧਾਨ ਸਭਾ ਚੋਣਾਂ ਹੋਣ ਚਾਹੇ ਫਿਰ ਲੋਕ ਸਭਾ ਚੋਣਾਂ ਹੋਣ, ਹਰ ਪੂਰੇ ਇੰਡੀਆ ਦੇ ਵਿੱਚ ਜਿੱਥੇ ਵੀ ਚੋਣਾਂ ਹੁੰਦੀਆਂ ਉਸ ਤੋਂ ਪਹਿਲਾਂ ਉਹਨਾਂ ਨੂੰ ਪਰੋਲ ਮਿਲ ਜਾਂਦੀ ਆ। ਤਾਂ 20 ਦਿਨਾਂ ਦੀ ਪਰੋਲ ਦੀ ਗੱਲ ਆ ਆਖੀ ਗਈ ਸੀ, ਪਰ ਹੁਣ ਜਿਹੜੀ ਆ ਉਹਨਾਂ ਦੇ ਵੱਲੋਂ 30 ਦਿਨਾਂ ਦੀ ਪਰੋਲ ਕੱਟੀ ਗਈ ਆ। 28 ਜਨਵਰੀ ਨੂੰ ਜਿਹੜੇ ਉਹ ਬਾਹਰ ਆਏ ਸੀ, ਤਾਂ ਹੁਣ 28 ਫਰਵਰੀ ਨੂੰ ਉਹਨਾਂ ਦੀ ਜਿਹੜੀ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸੀ ਹੋ ਰਹੀ ਆ। ਦੱਸ ਦਈਏ ਕਿ ਇਸ ਵਾਰ ਜਿਹੜੇ ਰਾਮ ਰਹੀਮ ਨੇ ਡੇਰਾ ਮੁਖੀ ਸਿਰਸਾ ਨੇ, ਉਹਨਾਂ ਦੇ ਵੱਲੋਂ ਸਿਰਸਾ ਡੇਰੇ ਦੇ ਵਿੱਚ ਜਿਹੜਾ ਇਹ ਪੂਰਾ ਮਹੀਨਾ ਬਿਤਾਇਆ ਗਿਆ, ਕਿਉਂਕਿ ਪਹਿਲਾਂ ਉਹਨਾਂ ਨੂੰ ਜਿਹੜਾ ਸਿਰਸਾ ਡੇਰੇ ਜਾਣ ਦੀ ਪਰਮਿਸ਼ਨ ਨਹੀਂ ਸੀ, ਪਰ ਇਸ ਵਾਰ ਉਹ ਡੇਰਾ ਸਿਰਸਾ ਪਹੁੰਚੇ ਨੇ, ਕਿਉਂਕਿ ਡੇਰਾ ਸਿਰਸਾ ਦੀ ਗੱਦੀ ਨੂੰ ਲੈ ਕੇ ਜਿਹੜੀਆਂ ਇੱਕ ਕਹਿ ਦਈਏ ਕਿ ਲੜਾਈ ਆ ਉਹ ਹੋ ਰਹੀ ਸੀ, ਜਿਸ ਦੇ ਕਾਰਨ ਜਿਹੜਾ ਪੂਰਾ ਸਮਝੌਤਾ ਏ ਉਹ ਰਾਮ ਰਹੀਮ ਦੇ ਵੱਲੋਂ ਖੁਦ ਕਰਵਾਇਆ ਗਿਆ। ਦੱਸ ਦਈਏ ਕਿ ਵਿਸ਼ੇਸ਼ ਚਰਚਾ ਜਿਹੜੀ ਹੈ ਇਸ ਤੇ ਛਿੜਦੀ ਹੋਈ ਨਜ਼ਰ ਆ ਰਹੀ ਸੀ ਕਿ ਹੁਣ ਜਿਹੜੀ ਡੇਰਾ ਸਿਰਸਾ ਦੀ ਗੱਦੀ ਆ ਉਸ ਤੇ ਕੌਣ ਬੈਠੇਗਾ। ਤਾਂ ਉਸ ਤੋਂ ਬਾਅਦ ਜਿਹੜੇ ਰਾਮ ਰਹੀਮ ਨੇ ਉਹਨਾਂ ਨੂੰ ਪਰੋਲ ਮਿਲਦੀ ਆ, ਉਹ ਸਿੱਧਾ ਜਿਹੜਾ ਉਹ ਡੇਰਾ ਸਿਰਸਾ ਪਹੁੰਚਦੇ ਆ, ਜਿੱਥੇ ਇੱਕ ਮਹੀਨਾ ਬਿਤਾਉਣ ਤੋਂ ਬਾਅਦ ਵੀ ਜਿਹੜੀ ਕੋਈ ਗੱਲ ਹਜੇ ਸਾਹਮਣੇ ਨਹੀਂ ਲੱਗੀ ਕਿ ਇਹ ਜਿਹੜਾ ਉਸ ਗੱਦੀ ਤੇ ਕੌਣ ਬੈਠੂਗਾ, ਉਸ ਗੱਦੀ ਤੇ ਰਾਮ ਰਹੀਮ ਹੀ ਜਿਹੜੇ ਨੇ ਉਹ ਬੈਠਣਗੇ ਜਾਂ ਫਿਰ ਉਹਨਾਂ ਨੇ ਕੋਈ ਆਪਣਾ ਉੱਤਰਾਧਿਕਾਰੀ ਨਿਯੁਕਤ ਕਰ ਦਿੱਤਾ, ਜਿਸ ਦੀ ਹਜੇ ਪੁਸ਼ਟੀ ਜਿਹੜੀ ਹੈ ਉਹ ਨਹੀਂ ਹੋਈ। ਪਰ ਅੱਜ ਇੱਕ ਮਹੀਨੇ ਦੀ ਜਿਹੜੀ ਪਰੋਲ ਕੱਟ ਕੇ ਉਹ ਡੇਰਾ ਮੁਖੀ ਰਾਮ ਰਹੀਮ ਨੇ ਜਿਹੜੇ ਉਹ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸ ਪਹੁੰਚਣ ਵਾਲੇ ਨੇ, ਕਿਉਂਕਿ 28 ਜਨਵਰੀ ਨੂੰ ਜਿਹੜੀ ਉਹਨਾਂ ਨੂੰ ਪਰੋਲ ਮਿਲੀ ਸੀ, ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਇਹ 20 ਦਿਨਾਂ ਦੀ ਪਰੋਲ ਮਿਲੀ ਸੀ, ਉਦੋਂ 20 ਦਿਨ ਆਖਿਆ ਗਿਆ ਸੀ, ਪਰ ਹੁਣ ਜਿਹੜੀ ਪੈਰੋਲ ਆ ਉਹ ਦਿਨ ਗਿਣੀਏ ਤਾਂ 30 ਦਿਨਾਂ ਦੀ ਜਿਹੜੀ ਪੈਰੋਲ ਮਿਲਦੀ ਹੈ ਜਿਹੜੀ ਦੇਖੀ ਜਾ ਸਕਦੀ ਹੈ, ਕਿਉਂਕਿ 28 ਜਨਵਰੀ ਨੂੰ ਉਹ ਬਾਹਰ ਆਏ ਸੀ ਤੇ ਵਾਪਸ ਜਿਹੜਾ 28 ਫਰਵਰੀ ਨੂੰ ਇੱਕ ਮਹੀਨੇ ਬਾਅਦ ਜਿਹੜਾ ਉਹਨਾਂ ਦੇ ਵੱਲੋਂ ਸੁਨਾਰੀਆ ਜੇਲ੍ਹ ਦੇ ਵਿੱਚ ਵਾਪਸੀ ਕੀਤੀ ਗਈ ਹੈ।